ਸੂਹੀ ਮਹੱਲਾ ਪੰਜਵਾਂ। ਦਰਸ਼ਨ ਕੋ ਲੋਚੈ ਸਭ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਦਰਸ਼ਨ ਦੇਖ ਜੀਵਾ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਰਹਾਉ। ਆਪਣੀ ਸਰਣ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਤਿਨੈ ਬਿਰਣੈ ਦਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਬਸੈ ਮੇਰੇ ਚੀਤਾ। ਨਾਨਕ ਏਕ ਕਹੈ ਅਰਦਾਸ, ਬਿਸਰ ਨਾਹੀ ਪੂਰਨ ਗੁਣ ਤਾਸ। ਨਾਨਕ ਏਕ ਕਹੈ ਅਰਦਾਸ, ਬਿਸਰ ਨਾਹੀ ਪੂਰਨ ਗੁਣ ਤਾਸ। ਵਾਹਿਗੁਰੂ, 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 ਧੰਨ ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ ਜੀ। ਪਰਮ ਸਨਮਾਨ ਅਤੇ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਸਭ ਗੁਰਮੁਖ ਪਿਆਰੇ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਦੀ ਸੰਭਾਲਣਾ ਕਰਦੇ ਹੋ, ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ, ਸੇਵਾ ਅਤੇ ਸਿਮਰਨ ਕਰ ਆਪਣਾ ਮਨੁੱਖਾ ਜੀਵਨ ਸਫਲ ਬਣਾਉਣ ਦਾ ਸਫਲ ਯਤਨ ਕਰਦੇ ਹੋ। ਧੰਨ ਧੰਨਤਾ ਦੇ ਯੋਗ ਚਵਰ ਛਤਰ ਤਖਤ ਦੇ ਮਾਲਕ, ਸਰਬ ਸਾਂਝੇ ਰਹਿਬਰ ਜਗਤ ਗੁਰੂ ਗਿਆਨ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਬੇਅੰਤ ਬੇਅੰਤ ਕਿਰਪਾ ਦਾ ਸਦਕਾ ਸਾਨੂੰ ਇਸ ਵਡਮੁੱਲੇ ਸਮੇਂ ਦੀ ਮਹਾਨ ਅਪਾਰ ਬਖਸ਼ਿਸ਼ ਹੋਈ। ਆਓ ਗੁਰੂ ਪਿਆਰ ਵਾਲਿਓ, ਗੁਰੂ ਬਖਸ਼ਿਸ਼ਾਂ, ਗੁਰੂ ਰਹਿਮਤਾਂ ਦਾ ਲਈਏ ਲਾਹਾ। ਕੁਛ ਸਮਾਂ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਵੇਲੇ ਦਾ ਬਖਸ਼ਿਆ ਹੈ, ਆਪਣੀ ਨਿੱਘੀ ਮਿੱਠੀ ਗੋਦ। ਆਓ ਗੁਰੂ ਗੋਦ ਦਾ ਆਨੰਦ ਮਾਣਦੇ ਹੋਏ ਇਕਾਗਰ ਚਿੱਤ ਹੋ ਕੇ ਆਪਣੀ ਮੁਬਾਰਕ ਰਸਨਾ ਪਵਿੱਤਰ ਕਰੀਏ। ਗੁਰੂ ਪਾਤਸ਼ਾਹ ਆਪਣੀ ਖੁਸ਼ੀ ਬਣਾ ਕੇ ਰੱਖਦੇ ਹਨ। ਪ੍ਰੇਮ ਸਾਹਿਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਗੁਰੂ ਪਿਆਰ ਵਾਲਿਓ, ਗੁਰੂ ਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਨਿੱਘੀ ਮਿੱਠੀ ਗੋਦ ਦਾ ਆਪਾਂ ਆਨੰਦ ਮਾਣ ਰਹੇ ਹਾਂ, ਵੱਡੇ ਭਾਗਾਂ ਵਾਲੇ ਜੀਵ ਹੁੰਦੇ ਹਨ ਜੋ ਗੁਰੂ ਕੀ ਗੋਦ ਵਿੱਚ ਰਹਿੰਦੇ, ਬਾਣੀ ਸੁਣਦੇ, ਪੜ੍ਹਦੇ ਤੇ ਸਤਸੰਗ ਦੇ ਵਿੱਚ ਆਪਣੀ ਹਾਜ਼ਰੀ ਲਵਾਉਂਦੇ ਹਨ। ਗੁਰੂ ਪਾਤਸ਼ਾਹ ਜੀ ਅੱਜ ਦੇ ਪਾਵਨ ਪਵਿੱਤਰ 742 ਅੰਗ ਤੇ ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਜੀਵਨ ਬਾਬਤ ਆਪਾਂ ਕੱਲ੍ਹ ਕੁਛ ਜਾਣਿਆ। ਤੇ ਗੁਰੂ ਪਿਆਰ ਵਾਲਿਓ, ਗੁਰੂ ਪਾਤਸ਼ਾਹ ਦੇ ਜੀਵਨ ਦੀ ਇੱਕ ਘਟਨਾ ਹੋਰ ਵੀ ਹੈ। ਉਹ ਘਟਨਾ ਇਸ ਪ੍ਰਕਾਰ, ਗੁਰੂ ਪਾਤਸ਼ਾਹ ਦੇ ਵੱਡੇ ਭਰਾ ਪ੍ਰਿਥੀ ਚੰਦ ਨੇ ਸਮੇਂ ਦੀ ਹਕੂਮਤ ਦਾ ਸਾਥ ਦਿੱਤਾ। ਉਹਨਾਂ ਨੂੰ ਚੜ੍ਹਾਅ ਕਰਕੇ ਗੁਰੂ ਪਾਤਸ਼ਾਹ ਦੇ ਘਰ ਤੇ, ਇਉਂ ਕਹਿ ਲਓ ਵੀ ਡਾਕਾ ਮਰਵਾਤਾ। ਜਿਵੇਂ ਕਹਾਵਤ ਬਣੀ ਹੈ ਨਾ ਵੀ ਘਰ ਦਾ ਭੇਤੀ ਲੰਕਾ ਢਾਏ, ਉਹਨੂੰ ਪਤਾ ਸੀ ਕਿੱਥੇ ਕੀ ਪਿਆ, ਕਿਹੜਾ ਰਾਹ ਹੈ। ਤੇ ਕੁਝ ਲੁਟੇਰੇ ਇਕੱਠੇ ਹੋ ਕੇ ਗੁਰੂ ਪਾਤਸ਼ਾਹ ਦੇ ਮਹਿਲਾਂ ਵਿੱਚ ਦਾਖਲ ਹੋਏ, ਸਭ ਕੁਝ ਲੁੱਟ ਕੇ ਲੈ ਗਏ। ਕੁਝ ਸੂਝਵਾਨ ਸੱਜਣ ਇਤਿਹਾਸਕਾਰ ਇਹ ਕਹਿੰਦੇ ਹਨ ਵੀ ਗੁਰੂ ਪਾਤਸ਼ਾਹ ਦੇ ਘਰ ਵਿੱਚ ਜੋ ਵੀ ਰਸਦ ਖਾਣ ਪੀਣ ਵਾਲੀ ਸੀ, ਉਹ ਵੀ ਚੱਕ ਕੇ ਲੈ ਗਏ। ਹੋਰ ਤੇ ਛੱਡਣਾ ਕੀ ਸੀ, ਜੋ ਭੋਜਨ ਪ੍ਰਸ਼ਾਦਾ ਬਣਾਉਣ ਵਾਲਾ ਸਾਧਨ ਸੀ ਨਾ, ਉਹ ਵੀ ਨਾਲ ਲੈ ਗਏ। ਤੇ ਸ਼ਾਮਾਂ ਹੋਈਆਂ, ਭੋਜਨ ਦਾ ਸਮਾਂ ਹੋਇਆ। ਮਾਤਾ ਜੀ ਨੇ ਸੋਚਿਆ, ਆਪਾਂ ਤੇ ਕਿਵੇਂ ਨਾ ਕਿਵੇਂ ਭੁੱਖ ਤੇ ਕੱਟ ਲੈਣੀ ਹੈ, ਗੁਰੂ ਪਾਤਸ਼ਾਹ ਤੇ ਭੁੱਖ ਤੇ ਨਾ ਕੱਟਣ। ਮਾਤਾ ਜੀ ਨੇ ਆਪਣੇ ਘਰ ਨੂੰ ਸਾਰੇ ਨੂੰ ਢੰਡੋਲਿਆ, ਭਾਵ ਸਾਰੇ ਪਾਸੇ ਹੱਥ ਪੱਲਾ ਮਾਰਿਆ। ਸੱਚ ਜਾਣਿਓ, ਕੁਛ ਵੀ ਨਾ ਲੱਭਾ ਸਿਵਾਏ ਸੂੜੇ ਤੋਂ। ਸੂੜਾ ਸਮਝਦੇ ਹੋ, ਰੋਟੀ ਬਣਾਉਣ ਸਮੇਂ ਜੋ ਛਾਣ ਨਿਕਲਦਾ, ਉਸ ਛਾਣ ਤੋਂ ਬਿਨਾਂ ਘਰ ਵਿੱਚ ਹੋਰ ਕੁਝ ਵੀ ਨਾ ਛੱਡਿਆ।
ਉਸ ਪਰਮਾਤਮਾ ਦਾ ਭਾਣਾ ਮੰਨ ਕੇ ਫੁਲਕਾ ਤਿਆਰ ਕੀਤਾ ਤੇ ਕੋਈ ਬਰਤਨ ਨਹੀਂ, ਫਿਰ ਕਿਸ ਚੀਜ਼ ਵਿੱਚ ਪਾ ਕੇ ਧਰ ਦਿੱਤਾ ਜਾਵੇ, ਪਾਤਸ਼ਾਹ ਨੇ ਵੀ ਤੁਸੀਂ ਛਕੋ। ਕੁਝ ਸੱਜਣ ਕਹਿੰਦੇ ਨੇ ਵੀ ਗੁਰੂ ਪਾਤਸ਼ਾਹ ਦੇ ਘਰ ਜਦੋਂ ਕੋਈ ਭਾਂਡਾ ਤੱਕ ਨਾ ਛੱਡਿਆ ਤੇ ਗੁਰੂ ਪਾਤਸ਼ਾਹ ਦੇ ਅੱਗੇ ਫਿਰ ਘੜਾ ਭੰਨ ਕੇ ਇੱਕ ਡੀਕਰੇ ਨੂੰ ਥਾਲੀ ਦਾ ਰੂਪ ਦਿੱਤਾ। ਇਹ ਕੋਈ ਸੁਖਾਲਾ ਜਿਹਾ ਕੰਮ ਨਹੀਂ, ਜੀਵਨ ਦੇ ਵਿੱਚ ਕਠਿਨਾਈਆਂ ਬਹੁਤ ਆਉਂਦੀਆਂ। ਤਾਂ ਗੁਰੂ ਪਾਤਸ਼ਾਹ, ਜਿਤਨਾ ਗੁਰੂ ਪਾਤਸ਼ਾਹ ਨੂੰ ਦੁਖੀ ਕੀਤਾ ਗਿਆ, ਉਤਨਾ ਹੀ ਗੁਰੂ ਪਾਤਸ਼ਾਹ ਠੰਡੇ ਰਹੇ। ਆਪਣੇ ਜੀਵਨ ਵਿੱਚ ਕਦੇ ਵੀ ਗੁਰੂ ਪਾਤਸ਼ਾਹ ਨੇ ਗੁੱਸੇ ਨਾਲ ਕਿਸੇ ਨੂੰ ਕੋਈ ਬੋਲ ਨਹੀਂ ਬੋਲਿਆ। ਇਹ ਨਹੀਂ ਕਿਹਾ ਵੀ ਜਾਓ, ਤੁਸੀਂ ਉੱਜੜ ਜਾਓ, ਤੁਸੀਂ ਮਰ ਜਾਓ, ਤੁਸੀਂ ਸਾਡਾ ਸਾਰਾ ਕੁਝ ਚੱਕ ਲਿਆ। ਨਹੀਂ, ਕਹਿਣ ਲੱਗੇ, ਜੇ ਉਹ ਚੱਕਣ ਹੀ ਆਏ ਨੇ, ਲੈ ਹੀ ਗਏ ਨੇ, ਹੋ ਸਕਦਾ ਉਹਨਾਂ ਨੂੰ ਲੋੜ ਹੋਵੇ। ਜੋ ਲੈ ਗਏ, ਹੋ ਸਕਦਾ ਉਹਨਾਂ ਦੀ ਲੋੜ ਹੋਵੇ। ਫਿਲਹਾਲ ਜ਼ਮਾਨਾ ਜਾਣਦਾ ਹੈ ਵੀ ਇਹ ਸਭ ਕੁਝ ਜਾਣ ਬੁੱਝ ਕੇ ਕਰਾਇਆ ਗਿਆ, ਪਰ ਪਾਤਸ਼ਾਹ ਕਹਿੰਦੇ ਹੋ ਸਕਦਾ ਉਹਨਾਂ ਦੀ ਲੋੜ ਹੋਵੇ। ਤਾਂ ਐਸੇ ਗੁਰੂ ਤੋਂ ਬਲਿਹਾਰ ਕੁਰਬਾਨ ਜਾਈਏ, ਜਿਸ ਗੁਰੂ ਨੇ ਕਦੇ ਆਪਣੀ ਰਸਨਾ ਤੋਂ ਕਿਸੇ ਨੂੰ ਕਦੇ ਕੋਈ ਬੁਰਾ ਬੋਲ ਨਹੀਂ ਬੋਲਿਆ, ਜਿਸ ਗੁਰੂ ਨੇ ਤੱਤੀ ਤਵੀ ਤੇ ਬਹਿਣਾ ਤੇ ਕਬੂਲ ਕਰ ਲਿਆ, ਪਰ ਆਪਣੀ ਇਸ ਰਸਨਾ ਤੋਂ ਕਿਸੇ ਨੂੰ ਕੋਈ ਮਾੜੀ ਸ਼ਬਦਾਵਲੀ ਨਹੀਂ ਬੋਲੀ। ਸਾਡਾ ਤੇ ਕੋਈ ਚੱਪਲਾਂ ਦਾ ਜੋੜਾ ਚੁੱਕ ਕੇ ਲੈ ਜੇ, ਅਸੀਂ ਤੇ ਗੁਰਦੁਆਰੇ ਦੇ ਗੇਟ ਤੋਂ ਅੰਦਰ ਹੀ ਲੱਗ ਜਾਂਦੇ ਹਾਂ ਗਾਲਾਂ ਦੇਣ, ਕਿਹਦਾ ਬੇੜਾ ਵਹਿ ਗਿਆ। ਭਾਵ ਸਹਿਣਸ਼ੀਲਤਾ ਬਹੁਤ ਵੱਡੀ ਚੀਜ਼ ਹੈ। ਨਿਮਰਤਾ ਸਾਰਿਆਂ ਵਿੱਚ ਨਹੀਂ ਤੇ ਸਾਰਿਆਂ ਵਿੱਚ ਕ੍ਰੋਧ ਵੀ ਨਹੀਂ।
ਬਹੁਤ ਸਾਰੇ ਅੱਜ ਵੀ ਗੁਰਮੁਖ ਨੇ ਜੋ ਕਿਸੇ ਨੂੰ ਆਪਣੀ ਰਸਨਾ ਤੋਂ ਬੁਰੇ ਬੋਲ ਨਹੀਂ ਬੋਲਦੇ। ਤਾਂ ਗੁਰੂ ਪਿਆਰ ਵਾਲਿਓ, ਸਾਡਾ ਵੀ ਸੁਭਾਅ ਬਣ ਜਾਏ ਕਿਸੇ ਨੂੰ ਬੁਰੇ ਬੋਲ ਬੋਲਣੇ, ਤਾਂ ਭਾਵ ਹੋਇਆ ਜੋ ਅਸੀਂ ਕਿਸੇ ਨੂੰ ਦਿੱਤਾ ਉਹ ਵਾਪਸ ਲੈ ਰਹੇ ਹਾਂ। ਜੇ ਮੰਦਾ ਬੋਲਾਂਗੇ ਤੇ ਪਰਤ ਕੇ ਸਾਡੀ ਝੋਲੀ ਵਿੱਚ ਪੈਣਾ। ਕਿਸੇ ਤੇ ਕ੍ਰੋਧ ਨਹੀਂ ਕਰਦੇ। ਗੁਰੂ ਪਾਤਸ਼ਾਹ ਆਪਣੇ ਸੰਘਰਸ਼ਮਈ ਜੀਵਨ ਦੇ ਵਿੱਚ ਬੇਅੰਤ ਹੀ ਗੁਰਬਾਣੀ ਉਚਾਰਨ ਕਰਦੇ ਹਨ ਤੇ ਬੇਅੰਤ ਹੀ ਜੀਵਾਂ ਦਾ ਉਧਾਰ ਕਰਦੇ ਹਨ। ਅੱਜ ਦੀ ਪਾਵਨ ਪਵਿੱਤਰ ਅੰਗ 742 ਪਾਵਨ ਰਾਗ ਸੋਹੀ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਦਰਸ਼ਨ ਦੇਖ ਜੀਵਾ ਗੁਰ ਤੇਰਾ। ਐ ਮੇਰੇ ਪਰਮ ਪਿਤਾ ਪਰਮਾਤਮਾ, ਐ ਮੇਰੇ ਸੱਚੇ ਗੁਰੂ, ਜੇਕਰ ਮੈਂ ਤੇਰਾ ਦਰਸ਼ਨ ਦੇਖਦਾ ਹਾਂ, ਤੁਹਾਡੇ ਦਰਸ਼ਨ ਕਰਦਾ ਹਾਂ, ਤਾਂ ਮੈਨੂੰ ਇਉਂ ਲੱਗਦਾ ਹੈ ਕਿ ਮੈਂ ਜਿਉਂਦਿਆਂ 'ਚ ਹਾਂ। ਜੇ ਮੈਨੂੰ ਤੁਹਾਡੇ ਦਰਸ਼ਨ ਨਹੀਂ ਹੁੰਦੇ ਨਾ, ਤਾਂ ਮੈਨੂੰ ਇਉਂ ਲੱਗਦਾ ਹੈ ਵੀ ਮੇਰੇ ਸਰੀਰ ਵਿੱਚ ਜਾਨ ਨਹੀਂ। ਮੈਂ ਅੱਜ ਭੋਜਨ ਨਹੀਂ ਕੀਤਾ। ਪਾਤਸ਼ਾਹ, ਤੁਹਾਡੇ ਦਰਸ਼ਨਾਂ ਬਿਨਾਂ ਮੇਰਾ ਜੀਵਨ ਅਧੂਰਾ ਹੈ। ਪੂਰਨ ਕਰਮ ਹੋਏ ਪ੍ਰਭ ਮੇਰਾ। ਪਾਤਸ਼ਾਹ ਕਹਿਣ ਲੱਗੇ, ਇਹੋ ਹੀ ਮੇਰਾ ਪੂਰਨ ਕਰਮ ਸਮਝੋ। ਮੇਰੇ ਜੀਵਨ ਦੀ ਕੰਪਲੀਟਤਾ ਹੀ ਇਹ ਹੈ ਕਿ ਮੈਂ ਗੁਰੂ ਦੇ ਦਰਸ਼ਨ ਕਰਾਂ ਤੇ ਆਪਣਾ ਜੀਵਨ ਸਮਝਦਾ ਹਾਂ। ਇਸ ਕਰਕੇ ਮੈਂ ਤੇਰੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ। ਇਹ ਬੇਨਤੀ ਸੁਣ ਪ੍ਰਭ ਮੇਰੇ। ਹੇ ਮੇਰੇ ਪਰਮ ਪਿਤਾ ਪਰਮਾਤਮਾ ਜੀ, ਕਿਰਪਾ ਕਰੋ, ਮੇਰੀ ਇਹ ਬੇਨਤੀ ਸੁਣੋ।
ਮੇਰੀ ਬੇਨਤੀ ਨੂੰ ਪ੍ਰਵਾਨ ਕਰੋ। ਬੇਨਤੀ ਕੀ ਕਰਦੇ ਆ? ਦੇਹ ਨਾਮ ਕਰ ਆਪਣੇ ਚੇਰੇ। ਪਾਤਸ਼ਾਹ ਜੀ, ਨਾਮ ਦਿਓ ਤੇ ਆਪਣੇ ਚੇਰੇ ਭਾਵ ਚੇਲੇ ਬਣਾ ਲਓ। ਕਿਰਪਾ ਕਰਕੇ ਆਪਣੇ ਚੇਲੇ ਆਪਣੇ ਘਰ ਦੇ ਗੋਲੇ ਬਣਾ ਲਓ। ਸੇਵਾ ਕਰੀਏ, ਸਿਮਰਨ ਕਰੀਏ, ਤੁਹਾਡੇ ਚਰਨਾਂ ਦੇ ਵਿੱਚ ਰਹੀਏ। ਇਹ ਕਿਰਪਾ ਤੁਸੀਂ ਆਪਣੇ ਦਾਸਰਿਆਂ ਤੇ ਕਰ ਸਕਦੇ ਹੋ। ਆਪਣੀ ਸਰਣ ਰਾਖ ਪ੍ਰਭ ਦਾਤੇ। ਇਹ ਸਾਰਾ ਸ਼ਬਦ ਗੁਰੂ ਪਾਤਸ਼ਾਹ ਨੇ ਬੇਨਤੀ ਰੂਪ ਉਚਾਰਨ ਕੀਤਾ। ਐ ਦਾਨੀ ਸੁਭਾਅ ਦੇ ਮਾਲਕ, ਐ ਦਾਤਾ, ਦਾਤੇ ਦੇ ਅਰਥ ਦਾਨੀ, ਸਾਰੇ ਜਗਤ ਨੂੰ ਦਾਨ ਦੇਣ ਵਾਲਿਆ, ਜਿੱਥੇ ਅੰਨ ਜਲ ਦਾਨ ਵਿੱਚ ਦਿੰਦਾ ਪੇਟ ਭਰਨ ਵਾਸਤੇ, ਉੱਥੇ ਇਹ ਸਰੀਰ ਚੱਲਦਾ ਹੈ ਸਵਾਸਾਂ ਦੇ ਨਾਲ, ਇਹ ਸਰੀਰ ਚੱਲਦਾ ਅਗਨੀ ਦੇ ਨਾਲ, ਇਹ ਸਰੀਰ ਚੱਲਦਾ ਪਾਣੀ ਦੇ ਨਾਲ। ਇਹ ਸਰੀਰ ਨੂੰ ਪੰਜ ਦੇ ਪੰਜ ਤੱਤ ਦੇ ਰਿਹਾ। ਇਹ ਸਰੀਰ ਨੂੰ 24,000 ਸਵਾਸ ਰੋਜ਼ ਦਿੰਦਾ। ਤੂੰ ਬੜਾ ਦਾਨੀ ਸੁਭਾਅ ਦਾ ਏ, ਇਸ ਕਰਕੇ ਆਪਣੀ ਸ਼ਰਨ ਵਿੱਚ ਰੱਖ। ਗੁਰ ਪ੍ਰਸਾਦ ਕਿਨੈ ਬਿਰਲੇ ਜਾਤੇ। ਕੋਈ ਬਿਰਲਾ ਜਨ ਹੀ ਹੈ ਜੋ ਇਸ ਗੁਰੂ ਦੀ ਕਿਰਪਾ ਨੂੰ ਪ੍ਰਾਪਤ ਕਰਦਾ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ। ਕੋਈ ਬਿਰਲਾ ਜਨ ਹੀ ਜਾਣਦਾ ਸਮਝਦਾ। ਸੁਨੋ ਬਿਨੋ ਪ੍ਰਭ ਮੇਰੇ ਮੀਤਾ। ਐ ਮੇਰੇ ਮੀਤ, ਐ ਮੇਰੇ ਪਰਮ ਪਿਤਾ ਪਰਮਾਤਮਾ, ਬਿਨੋ ਬੇਨਤੀ ਸੁਣੋ। ਮੈਂ ਤੁਹਾਡੇ ਅੱਗੇ ਹੱਥ ਜੋੜ ਬੇਨਤੀ ਕਰਦਾ ਹਾਂ। ਚਰਨ ਕਮਲ ਵਸੈ ਮੇਰੇ ਚੀਤਾ।
ਤੁਹਾਡੇ ਇਹ ਚਰਨ ਮੇਰੇ ਹਿਰਦੇ, ਮੇਰੇ ਅੰਦਰ ਵਸ ਜਾਣ। ਚਰਨ ਵਸਣ ਤੋਂ ਭਾਵ ਉਸ ਪਰਮ ਪਿਤਾ ਪਰਮਾਤਮਾ ਦੀ ਯਾਦ ਆਪਣੇ ਹਿਰਦੇ ਵਿੱਚ ਵਸਾ ਲੈਣੀ। ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ, ਖਾਂਦਿਆਂ, ਪੀਂਦਿਆਂ, ਭਾਵ ਹਰ ਵੇਲੇ ਉਸ ਪਰਮਾਤਮਾ ਨੂੰ ਯਾਦ ਰੱਖਣਾ। ਕੋਈ ਵੀ ਕੰਮ ਕਰਨਾ ਪਰਮਾਤਮਾ ਦੀ, ਗੁਰੂ ਦੀ ਆਗਿਆ ਲੈ ਕਰਕੇ। ਇਸ ਤਰ੍ਹਾਂ ਆਪਣੇ ਹਿਰਦੇ ਵਿੱਚ ਚਰਨ ਵਸਾਉਣੇ ਸਮਝੋ। ਨਾਨਕ ਏਕ ਕਹੈ ਅਰਦਾਸ। ਧੰਨ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਤਿਮ ਪੰਕਤੀ ਵਿੱਚ ਫਰਮਾਉਂਦੇ ਹਨ। ਪੰਜਵੇਂ ਪਾਤਸ਼ਾਹ ਕਹਿੰਦੇ ਹਨ, ਆਪ ਜੀ ਦੇ ਚਰਨਾਂ ਵਿੱਚ ਇੱਕੋ ਅਰਦਾਸ ਹੈ। ਉਹ ਅਰਦਾਸ ਕਿਹੜੀ? ਬਿਸਰ ਨਾਹੀ ਪੂਰਨ ਗੁਣ ਤਾਸ। ਨਾਨਕ ਏਕ ਕਹੈ ਅਰਦਾਸ, ਬਿਸਰ ਨਾਹੀ ਪੂਰਨ ਗੁਣ ਤਾਸ। ਐ ਗੁਣਾਂ ਦੇ ਮਾਲਕ, ਤੂੰ ਪੂਰਨ ਹੈ ਤੇ ਕਦੇ ਵੀ ਆਪਣੇ ਦਾਸਰਿਆਂ ਨੂੰ ਨਾ ਵਿਸਰੀਂ, ਇਹ ਸਾਡੀ ਅਰਦਾਸ ਹੈ। ਗੁਰੂ ਪਿਆਰ ਵਾਲਿਓ, ਸਾਨੂੰ ਵੀ ਗੁਰੂ ਚਰਨਾਂ ਵਿੱਚ ਇਹੋ ਅਰਦਾਸ ਕਰਨੀ ਚਾਹੀਦੀ ਹੈ, ਹੇ ਸੱਚੇ ਪਾਤਸ਼ਾਹ, ਕਿਰਪਾ ਕਰਕੇ ਸਾਡੀ ਵੀ ਅਰਜ਼ੋਈ ਬੇਨਤੀ ਸੁਣ, ਅਸੀਂ ਵੀ ਤੇਰੇ ਦਰ ਘਰ ਦੇ ਪ੍ਰੀਤਵਾਨ ਬਣ ਜਾਈਏ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਸਮੁੰਦ ਸਾਗਰ ਹੋਵੈ ਬਹੁ ਖਾਰਾ, ਤਉ ਵੀ ਲੰਘ ਸਿੱਖ ਗੁਰੂ ਪੈ ਜਾਈ। ਜੇ ਕਹਿੰਦੇ ਖਾਰੇ ਸਮੁੰਦਰਾਂ ਨੂੰ ਪਾਰ ਕਰਨਾ ਪਵੇ ਤੇ ਜਿਹੜਾ ਸੱਚਾ ਸਿੱਖ ਹੈ ਗੁਰੂ ਦਾ, ਉਹ ਸਮੁੰਦਰਾਂ ਨੂੰ ਪਾਰ ਕਰਕੇ ਵੀ ਆਪਣੇ ਗੁਰੂ ਤੱਕ ਪਹੁੰਚਦਾ ਹੈ। ਤੇ ਸਾਡੇ ਤੇ ਬੱਦਲ ਗਰਜਦਾ ਹੋਵੇ, ਟਾਲ ਕਰ ਦੇਈਦੀ ਹੈ ਵੀ ਮੀਂਹ ਨਾ ਆ ਜੇ ਕਿਤੇ। ਅੱਜ ਗੁਰਦੁਆਰੇ ਜਾਂਦੇ ਨਹੀਂ। ਬੜਾ ਫਰਕ ਹੈ ਪੁਰਾਤਨ ਸਿੱਖਾਂ ਵਿੱਚ ਤੇ ਅੱਜ ਦੇ ਸਿੱਖਾਂ ਵਿੱਚ।
ਪਹਿਲਾਂ ਵਾਲੇ ਸਿੱਖਾਂ ਵਿੱਚ ਸਿਦਕ ਤੇ ਸ਼ਰਧਾ ਕੁੱਟ-ਕੁੱਟ ਭਰੀ ਹੋਈ ਸੀ। ਆਪਣਾ ਜੀਵਨ ਆਪਣੇ ਗੁਰੂ ਤੋਂ ਕੁਰਬਾਨ ਕਰ ਦਿੰਦੇ। ਜੇ ਘਰ ਵਿੱਚ ਦੋ ਪੁੱਤਰਾਂ ਨੂੰ ਜਨਮ ਦੇਣਾ ਤੇ ਇੱਕ ਪੁੱਤਰ ਗੁਰਦੁਆਰਾ ਸਾਹਿਬ ਦੇ ਦੇਣਾ, ਗੁਰੂ ਪਾਸ ਛੱਡ ਦੇਣਾ ਵੀ ਇਹ ਤੇਰਾ ਏ, ਤੂੰ ਇਹ ਤੋਂ ਸੇਵਾ ਲੈ। ਅੱਜ ਤੇ ਗੁਰੂ ਪਿਆਰ ਵਾਲਿਓ ਮੰਗਦੇ ਗੁਰੂ ਤੋਂ ਆ ਤੇ ਮੱਥਾ ਟਿਕਾਉਣ ਕਦੇ ਲੈ ਕੇ ਨਹੀਂ ਆਏ ਵੀ ਜਿਹੜੇ ਗੁਰੂ ਨੇ ਤੂੰ ਸਾਡੀ ਝੋਲੀ ਵਿੱਚ ਪਾਇਆ ਤੇ ਉਸ ਗੁਰੂ ਨੂੰ ਮੱਥਾ ਤੇ ਟੇਕ ਲਾ, ਉਸ ਗੁਰੂ ਨੂੰ ਸਜਦਾ ਤੇ ਕਰ ਲੈ। ਮੈਂ ਝੂਠ ਤੇ ਨਹੀਂ ਕਹਿ ਰਿਹਾ, ਗੱਲ ਇਸੇ ਤਰ੍ਹਾਂ ਹੀ ਹੈ ਨਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਿਹਨੇ ਦਾਤ ਦਿੱਤੀ ਉਹ ਵਿਸਰ ਗਿਆ, ਤੇ ਜਿਹੜੀ ਦਾਤ ਮਿਲੀ ਹੈ ਉਹ ਪਿਆਰੀ ਲੱਗਦੀ ਹੈ। ਉਹ ਦਾਤ ਦੇ ਨਾਲ ਜੁੜ ਗਿਆ ਬੰਦਾ, ਦਾਤੇ ਨੂੰ ਵਿਸਾਰ ਦਿੱਤਾ। ਇਸ ਕਰਕੇ ਗੁਰੂ ਪਿਆਰ ਵਾਲਿਓ, ਸਮਾਂ ਬੜਾ ਆਉਂਦੇ ਸਮੇਂ ਨੂੰ ਬੜਾ ਭਿਆਨਕ ਕਹਿ ਸਕਦੇ ਹਾਂ ਆਪਾਂ, ਕਿਉਂਕਿ ਸਾਡਾ ਆਪਸੀ ਪ੍ਰੇਮ ਭਾਈਚਾਰਾ ਸਭ ਕੁਝ ਘਟਦਾ ਜਾ ਰਿਹਾ ਹੈ। ਕਦੇ ਟਾਈਮ ਸੀ ਘਰਾਂ ਦੇ ਬੂਹੇ ਨਹੀਂ ਸੀ ਲੱਗੇ ਹੋਏ, ਕਿਉਂ? ਉਦੋਂ ਲੋਕਾਂ ਦੇ ਵਿੱਚ ਸੰਤੋਖ ਸੀ, ਰੱਜ ਸੀ। ਤੇ ਅੱਜ ਬੂਹੇ ਕਿਉਂ ਲਾਉਣੇ ਪਏ? ਜਿੰਦਾ ਇਨਸਾਨ ਵਾਸਤੇ ਬਣਿਆ, ਪਸ਼ੂਆਂ ਵਾਸਤੇ ਨਹੀਂ। ਘਰਾਂ ਨੂੰ ਜਿੰਦਾ ਲਾਉਂਦੇ ਆ, ਇਨਸਾਨ ਵਾਸਤੇ ਲਾਉਂਦੇ ਆ, ਪਸ਼ੂਆਂ ਵਾਸਤੇ ਤੇ ਜਿੰਦਾ ਨਹੀਂ ਲਾਉਂਦੇ ਆਪਾਂ। ਉੱਥੇ ਕੁੰਡਾ ਲੱਗਿਆ ਹੋਵੇ ਤਾਂ ਵੀ ਸਰ ਜਾਂਦਾ। ਜਿੰਦਾ ਪਸ਼ੂਆਂ ਵਾਸਤੇ ਨਹੀਂ, ਇਨਸਾਨਾਂ ਵਾਸਤੇ। ਕਿਉਂ? ਇਨਸਾਨ ਇਨਸਾਨ ਨਾ ਰਿਹਾ, ਸ਼ੈਤਾਨ ਹੋ ਗਿਆ। ਤੇ ਸ਼ੈਤਾਨ ਨੂੰ ਕੌਣ ਸਮਝਾਏ ਕਿ ਆਉਣ ਵਾਲੇ ਸਮੇਂ ਵਿੱਚ ਤੈਨੂੰ ਇਹ ਸਭ ਖਮਿਆਜੇ ਭੁਗਤਣੇ ਪੈਣੇ ਆ। ਪਾਪ ਬੁਰਾ ਪਾਪੀ ਕੋ ਪਿਆਰਾ। ਪਾਪ ਨੂੰ ਸਾਰੇ ਬੁਰਾ ਕਹਿੰਦੇ ਨੇ, ਪਰ ਕਰਨੋਂ ਕੋਈ ਨਹੀਂ ਹਟਦਾ। ਕਿਸੇ ਨਾ ਕਿਸੇ ਢੰਗ ਨਾਲ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਪਾਪ ਬੰਦਾ ਕਰ ਹੀ ਬਹਿੰਦਾ ਹੈ। ਬਹੁਤ ਤਰੀਕੇ ਹੈ ਪਾਪ ਕਰਨ ਦੇ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਕਿਸੇ ਦੇ ਸਿਰ 'ਚ ਡਾਂਗ ਮਾਰੀ ਉਹੀ ਪਾਪ ਹੈ।
ਪਾਪ ਕਰਨ ਦੇ ਬੜੇ ਤਰੀਕੇ ਹੈ। ਸਮੇਂ ਤੋਂ ਪਹਿਲਾਂ ਸਬਜ਼ੀ ਤਿਆਰ ਕਰਕੇ ਵੇਚਣੀ, ਇਹ ਪਾਪ ਹੈ। ਕਿਉਂ? ਦਵਾਈਆਂ ਤੇ ਟੀਕਿਆਂ ਨਾਲ ਵੀ ਬਣਦੀ ਹੈ। ਸਮੇਂ ਤੋਂ ਪਹਿਲਾਂ ਕੋਈ ਵੀ ਚੀਜ਼ ਤਿਆਰ ਹੋਵੇਗੀ, ਕੈਮੀਕਲ ਦਵਾਈਆਂ ਨਾਲ ਹੋਵੇਗੀ। ਤੇ ਦੁਨੀਆਦਾਰੀ ਵਿੱਚ ਇਹ ਗੱਲ ਆਮ ਹੋ ਗਈ ਹੈ। ਜੇ ਕਿਸੇ ਨੇ ਦੁੱਧ ਵੇਚਣਾ, ਆਪਦੇ ਪੀਣ ਜੋਗਾ ਵੱਖਰਾ ਕੱਢ ਲੈਂਦਾ, ਦੂਜੇ ਵਿੱਚ ਯੂਰੀਆ ਪਾ ਕੇ ਘੁਮਾ ਦਿੰਦਾ ਕਿ ਫੈਟ ਵੱਧ ਆਊਗੀ। ਇਸ ਤਰ੍ਹਾਂ ਦੇ ਕਰਮ ਗੁਰੂ ਪਾਤਸ਼ਾਹ ਵਰਜਦੇ ਨੇ, ਨਹੀਂ ਕਰਨੇ ਸਿੱਖਾ। ਪਰ ਸਿੱਖ ਫੇਰ ਵੀ ਇਹਨਾਂ ਮੰਦ ਕਰਮਾਂ ਨੂੰ ਪਹਿਲ ਦਿੰਦਾ ਹੈ। ਸੋ ਆਓ ਆਨੰਦ ਸਾਹਿਬ ਦਾ ਪਾਠ ਕਰੀਏ। ਇਹ ਵਿਚਾਰਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ, ਸਮਾਂ ਨਹੀਂ ਰੁਕਣਾ, ਇੱਕ ਦਿਨ ਬੰਦੇ ਨੇ ਰੁਕ ਜਾਣਾ। ਇਸ ਕਰਕੇ ਦਿੱਤਾ ਲਈਆ ਆਪਣਾ ਜੋ ਦੇ ਰਿਹਾ, ਉਹ ਵਾਪਸ ਪਰਤ ਕੇ ਤੇਰੇ ਕੋਲ ਆਉਣਾ। ਤੇ ਸ਼ੁਭ ਕਰਮਾਂ ਦੀ ਖੇਤੀ ਕਰ, ਮਨ ਹਾਲੀ ਕਿਰਸਾਣੀ, ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਜੋ ਗੁਰੂ ਪਾਤਸ਼ਾਹ ਖੇਤੀ ਦੱਸਦੇ ਨੇ, ਉਹ ਕਰਿਆ ਕਰ। ਅੰਮ੍ਰਿਤ ਵੇਲੇ ਜਾਗਿਆ ਕਰ, ਗੁਰੂ ਦੇ ਦੀਦਾਰੇ ਕਰਿਆ ਕਰ, ਤਾਂ ਤੇਰੀ ਰੂਹ ਦਾ, ਤੇਰੀ ਆਤਮਾ ਦਾ ਭਲਾ ਹੋ ਜਾਏ। ਵਾਹਿਗੁਰੂ ਸਾਹਿਬ ਜੀਓ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੇ ਸੋਈ। ਆਪ ਆਪਣੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ।